ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਉੱਨੀ ਤੋਂ ਗੱਲ ਕਰਾਂਗੇ ਪੱਚੀ ਜੁਲਾਈ ਤੱਕ ਦੇ ਮੌਸਮ ਦੀ। ਆਉਂਦੇ ਯਾਨੀ ਕਿ ਸੱਤ ਅੱਠ ਦਿਨ ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦੇਣੀ ਹੈ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਉਹ 'ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਸੱਤ ਸਵਾ ਸੱਤ ਦਾ ਟਾਈਮ ਹੋ ਰਿਹਾ ਜੀ ਆਥਣ ਦਾ ਤੇ ਅਠਾਰਾਂ ਜੁਲਾਈ ਦੀ ਸ਼ਾਮ ਹੈ। ਸਰਕੂਲੇਸ਼ਨ ਇੱਕ ਬਣਿਆ ਹੋਇਆ ਜਿਹੜਾ ਕਿ ਅੱਗੇ ਜਿਵੇਂ ਕਿ ਤੁਹਾਨੂੰ ਸਵੇਰੇ ਅਸੀਂ ਦੱਸਿਆ ਸੀ ਇਲਾਹਾਬਾਦ ਸ਼ਹਿਰ ਦੇ ਉੱਤੇ ਮੌਜੂਦ ਸੀ। ਸੋ ਹੁਣ ਇਹ ਹਰਿਆਣਾ, ਦਿੱਲੀ, ਗੁਰੂ ਗੁਰੂਗ੍ਰਾਮ, ਨੋਇਡਾ ਦੇ ਉੱਤੋਂ ਲੰਘਦਾ ਹੋਇਆ ਜੈਪੁਰ ਦੇ ਲਾਗੇ ਛਾਗੇ ਇਹ ਸਰਕੂਲੇਸ਼ਨ ਇਸ ਵੇਲੇ ਮੌਜੂਦ ਹੈ, ਯਾਨੀ ਕਿ ਆਪਾਂ ਇਹਨੂੰ ਸਿੱਧੇ ਤੌਰ 'ਤੇ ਪੰਜਾਬੀ ਦੇ ਵਿੱਚ ਕਹਿ ਦਈਏ ਤੇ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ। ਸੋ ਅੱਗੇ ਜਾ ਕੇ ਇਹਨੇ ਡੈੱਡ ਹੋ ਜਾਣਾ, ਇਸ ਲਈ ਬਹੁਤੇ ਖੇਤਰ ਮੀਂਹ ਨਾਲ ਕਵਰ ਨਹੀਂ ਹੋਣਗੇ। ਪਰ ਅੱਜ ਵੀ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਮੀਂਹ ਪਿਆ, ਕਾਫੀ ਮਤਲਬ ਕਿ ਬਹੁਤ ਜ਼ਿਆਦਾ ਵੀ ਨਹੀਂ। ਇੱਧਰੋਂ ਪੁਆਧ ਵਾਲੇ ਪਾਸੇ ਸ਼ੁਰੂ ਹੋ ਜਾਈਏ ਤੇ ਅੱਗੇ ਪੱਟੀ ਦੀ ਤਰ੍ਹਾਂ ਇੱਕ ਬੱਦਲ ਲੰਘਦੇ ਗਏ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਛਰਾਟੇ ਲੱਗੇ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਰੋਪੜ, ਮੋਹਾਲੀ, ਚੰਡੀਗੜ੍ਹ, ਇੱਧਰ ਬਠਿੰਡਾ, ਮਾਨਸਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਜਲਾਲਾਬਾਦ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਕੁਝ ਖੇਤਰਾਂ ਦੇ ਵਿੱਚ ਛਰਾਟੇ ਹਲਕੇ ਲੱਗੇ, ਕੁਝ ਖੇਤਰਾਂ ਖੇਤਰਾਂ ਦੇ ਵਿੱਚ ਛਰਾਟੇ ਜਿਹੜੇ ਆ ਦਰਮਿਆਨੇ ਤੌਰ 'ਤੇ ਲੱਗੇ। ਬਹੁਤੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਨਹੀਂ ਦਰਜ ਹੋਈ। ਇਸ ਵੇਲੇ ਵੀ ਟੁੱਟਵੀਂ ਜਿਹੀ ਬੱਦਲਵਾਈ ਪੰਜਾਬ ਦੇ ਬਾਰਡਰ ਏਰੀਆ ਦੇ ਵਿੱਚ ਬਣੀ ਹੋਈ ਆ। ਸੋ ਹਲਕੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਹਜੇ ਲੱਗਣਗੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਜ਼ਿਲ੍ਹੇ ਆ। ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਇਹ ਸਰਕੂਲੇਸ਼ਨ ਚੱਕਰਵਾਤ ਜਿਹੜਾ ਆ ਇਹ ਮੀਂਹ ਦਰਜ ਕਰਾ ਰਿਹਾ, ਕਿਤੇ ਨਾ ਕਿਤੇ ਹਲਕੇ, ਕਿਤੇ ਦਰਮਿਆਨੇ ਛਰਾਟੇ ਰਾਜਸਥਾਨ ਦੇ ਦੱਖਣ ਪੂਰਬੀ ਖੇਤਰ ਤਾਂ ਹਰਿਆਣੇ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਆਉਂਦੇ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹਿੰਦਾ ਜਾਂ ਫਿਰ ਜੀ ਜੇਕਰ ਆਪਾਂ ਅਗਲੇ ਦੋ ਤਿੰਨ ਦਿਨਾਂ ਦੀ ਗੱਲ ਕਰਦੇ ਹਾਂ, ਮੌਨਸੂਨ ਦੇ ਪੱਖੋਂ ਕਮਜ਼ੋਰੀ ਮੌਨਸੂਨ ਦੇ ਵਿੱਚ ਆਉਣੀ ਹੈ। ਅਗਲੇ ਦੋ ਤਿੰਨ ਦਿਨ ਗਰਮੀ ਤੇ ਹੁੰਮਸ ਵਾਲੇ ਰਹਿਣਗੇ, ਕਿਤੇ ਨਾ ਕਿਤੇ ਬੱਦਲ ਬਣ ਗਿਆ ਤੇ ਛਰਾਟੇ ਲੱਗ ਸਕਦੇ ਨੇ, ਵੈਸੇ ਬਹੁਤੇ ਖੇਤਰ ਸਾਫ਼ ਰਹਿਣਗੇ। ਇੱਕੀ ਬਾਈ ਤਰੀਕ ਤੋਂ ਮੁੜ ਤੋਂ ਮੀਂਹਾਂ ਦੀ ਵਾਪਸੀ ਹੋ ਸਕਦੀ ਹੈ। ਬਾਈ, ਤੇਈ, ਚੌਵੀ, ਪੱਚੀ ਇਹਨਾਂ ਦਿਨਾਂ ਦੇ ਦਰਮਿਆਨ ਮੀਂਹ ਸੰਭਵ ਨੇ। ਪਹਾੜਾਂ ਦੇ ਵਿੱਚ ਜ਼ਬਰਦਸਤ ਹਲਚਲ ਹੋਣੀ ਹੈ। ਕਿਤੇ ਨਾ ਕਿਤੇ ਲੈਂਡਸਲਾਈਡ ਦੀਆਂ ਘਟਨਾਵਾਂ, ਬੱਦਲ ਫਟਣ ਦੀਆਂ ਘਟਨਾਵਾਂ ਬਾਈ, ਤੇਈ, ਚੌਵੀ, ਪੱਚੀ ਇਹਨਾਂ ਦਿਨਾਂ ਦੇ ਦਰਮਿਆਨ ਸਾਹਮਣੇ ਆ ਸਕਦੀਆਂ ਨੇ। ਪਹਾੜਾਂ ਦੀ ਰੇਂਜ 'ਚ ਜਿਹੜੇ ਆਉਂਦੇ ਖੇਤਰ ਆ, ਪੁਆਧ ਖੇਤਰ ਹੋ ਗਿਆ, ਦੁਆਬਾ ਤੇ ਮਾਲਵੇ ਦੇ ਪੂਰਬੀ ਜਾਂ ਕੇਂਦਰੀ ਮਾਲਵੇ ਤੱਕ, ਇਹਨਾਂ ਖੇਤਰਾਂ ਤੱਕ ਮੀਂਹ ਦੇ ਆਸਾਰ ਬਣਨਗੇ। ਉੱਤਰੀ ਹਰਿਆਣਾ ਵੀ ਜਿਹੜਾ ਆ ਮੁੱਖ ਤੌਰ 'ਤੇ ਕਵਰ ਹੋ ਸਕਦਾ, ਜਿੱਥੇ ਭਾਰੀ ਮੀਂਹ ਦਰਜ ਹੋਣਗੇ। ਤੇ ਇੱਧਰ ਆ ਜਾਈਏ ਆਪਾਂ ਜੰਮੂ ਸਾਈਡ ਤੇ ਦੁਆਬਾ ਦੇ ਮਾਝੇ ਦੇ ਜਿਹੜੇ ਨਾਲ ਲੱਗਦੇ ਖੇਤਰ ਆ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਸਪੈਲ ਉੱਨੀ ਤੋਂ ਲੈ ਕੇ ਪੱਚੀ ਦੇ ਦਰਮਿਆਨ ਲੱਗ ਸਕਦੇ ਨੇ। ਜੇਕਰ ਤੁਹਾਨੂੰ ਸਿੱਧੇ ਅੰਕੜੇ ਦਿਖਾਈਏ ਜੋ ਅੱਜ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ ਜੀ, ਇੱਕੀ, ਬਾਈ, ਤੇਈ, ਚੌਵੀ ਇਹਨਾਂ ਤਰੀਕਾਂ ਦੇ ਦਰਮਿਆਨ ਜਿਵੇਂ ਕਿ ਤੁਹਾਨੂੰ ਦੱਸ ਰਹੇ ਹਾਂ, ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਕਰਤੇ ਨੇ। ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣਗੇ। ਪੰਜਾਬ ਦੇ ਦੁਆਬਾ ਖੇਤਰ, ਮਾਝਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹ ਖੇਤਰ ਤਿਆਰ ਰਹਿਣ। ਬਾਈ, ਤੇਈ, ਚੌਵੀ, ਪੱਚੀ ਇਹਨਾਂ ਦਿਨਾਂ ਦੇ ਦਰਮਿਆਨ ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਪਹੁੰਚਣਗੇ। ਸੋ ਕਿੱਥੇ ਜਾ ਕੇ ਗੱਲ ਰੁਕਦੀ ਹੈ, ਕਿਹੜੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਦਰਜ ਹੁੰਦੇ ਤੇ ਅੱਗੇ ਦਰਜ ਹੋਣਗੇ ਜਾਂ ਨਹੀਂ ਹੋਣਗੇ, ਮਾਲਵੇ ਤੋਂ ਅੱਗੇ ਮਾਝੇ ਵਾਲੇ ਪਾਸੇ ਆ, ਮਾਲਵੇ ਦੇ ਪੱਛਮੀ ਮਾਲਵੇ ਦੇ ਵਿੱਚ, ਇਹ ਜਿਹੜਾ ਮੌਕੇ 'ਤੇ ਅਪਡੇਟ ਤੁਹਾਨੂੰ ਸਾਂਝੀ ਕੀਤੀ ਜਾਵੇਗੀ। ਧੰਨਵਾਦ।